अभी तक जो देखा है और आगे देखने वाला हूँ, यहाँ जल प्रलय का ये हालात है। छब्बीस तारीख से पानी खेतों में भरा हुआ है, घरों में भरा हुआ है। मैं खेतों में उतरा, मैंने फसल भी देखी, जौना की भी जड़ें सड़ गई है, सड़ फसलों फसलें भी नष्ट हो रही हैं, पशु बह गए हैं, मकान कमजोर हो गए हैं, कई तो गिर गए हैं, भारी नुकसान है और ऐसा संकट मैंने कभी देखा नहीं है। अभी नुकसान का पूरा आकलन हो रहा है। केंद्र सरकार की टीमें भी आज आ गई हैं। मैं केवल इतना ही कहना चाहता हूं कि संकट की इस घड़ी में केंद्र सरकार पूरी ताकत के साथ खड़ी है। मोदी जी मुझे भेजा है प्रधानमंत्री जी ने, पूरी संवेदना के साथ जनता को, किसानों को, गरीबों को इस संकट के पार निकाल के ले जाने में कसर नहीं छोड़ी जाएगी। अभी चूंकि कई जगह मुझे जाना है, उसके बाद शाम को फिर मैं विस्तार से बात
मंत्री जी, आप वहां पर होके आए, जहाँ पे होके आए, कैसे हालात हैं?
ये हालात बहुत खराब है।
आप बता रहे थे कि कुछ पानी भी खड़ा है कई गाँव में।
बहुत हालत खराब है, पानी भरा हुआ है, फसलें सड़ी है, मैंने आपको बताया। आगे और देखना।
ਤੋਂ ਬੜੀ ਪਹਿਲਾਂ ਦੁੱਖ ਦੀ ਘੜੀ ਨਹੀਂ ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ, ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਨੂੰ, Shivraj Chouhan ਸਾਹਿਬ ਜਿਹੜੇ ਚੀਫ ਮਿਨਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ, ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਏ। ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ, ਅਸੀਂ ਇਕੱਠੇ ਹੀ ਸਵੇਰੇ ਦਿੱਲੀੋਂ ਪੰਜਾਬ ਨੂੰ ਆਏ ਆ। ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰ ਨੇ ਟੀਮਾਂ ਬਣਾਈਆਂ, ਉਹ ਅੱਜ ਤੇਤੀ ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਏ ਦੇ, ਤੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ। ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ। ਉਸ ਤੋਂ ਬਾਅਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ ਚੰਡੀਗੜ੍ਹ 'ਚ ਬਹਿ ਕੇ ਪਰਸੋਂ ਇਹ ਸਟੇਟ ਦੇ ਨਾਲ, ਸਟੇਟ ਦੇ ਐਗਰੀਕਲਚਰ ਮਿਨਿਸਟਰ, ਜੋ ਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ। ਕੋਈ ਇਹ 'ਚ ਪਾਰਟੀਬਾਜ਼ੀ ਨਹੀਂ, ਅਸੀਂ ਉਹ ਗੱਲਾਂ 'ਚ ਨਹੀਂ ਪੈਣਾ ਵੀ ਕੇਂਦਰ ਕੀ ਸਟੇਟ ਕੀ। ਇਸ ਵੇਲੇ ਪੰਜਾਬ ਨਾਲ ਇਹ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗੀ। ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ, ਤਾਂ ਸੁੱਤੇ ਆ ਦੇਸ਼ ਦੇ, ਤੇ ਉਹਨਾਂ ਲਈ ਕੀ ਸਹੀ ਨੁਕਸਾਨ, ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ, ਤੇ ਹੁਣ ਰਿਪੋਰਟ ਬਹਿ ਕੇ ਦੇਣਗੇ ਵੀ ਭਾਈ ਆਹ ਫਸਲ ਨਹੀਂ, ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ। ਘਰਾਂ ਦੇ ਘਰ ਤਬਾਹ ਹੋ ਗਏ, ਟੁੱਟ ਗਏ, ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ ਮਰ ਗਏ, ਕੋਈ ਹਾਲਾਤ ਨਹੀਂ ਗਏ। ਮਤਲਬ ਸਾਰੀਆਂ ਗੱਲਾਂ ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਹੋਈ, ਖਾਣ ਪੀਣ ਦੀ ਕੋਈ ਕਮੀ ਨਹੀਂ। ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਬਹਿੰ- ਰਹਿ- ਰਹਿੰਦਾ ਹੈ, ਚਾਹੇ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਹਰ ਪਹੁੰਚ ਗਿਆ, ਹਰ ਸੰਤ ਮਹਾਂਪੁਰਸ਼ ਪਾ- ਹੁਣ ਅਗਲੀ ਗੱਲ ਆ ਇਹਨਾਂ ਦੇ ਘਰਾਂ ਦਾ ਮੁਆਵਜ਼ਾ, ਉਹ ਕੋਈ ਨਹੀਂ ਦੇ ਸਕਦਾ, ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ। ਉਹਨਾਂ ਦਾ ਲੰਗਰਾਂ ਦਾ ਮੁਆਵਜ਼ਾ, ਜਿਹੜਾ ਫਸਲਾਂ ਦਾ ਮੁਆਵਜ਼ਾ, ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ। ਗਿਆਰਾਂ ਹਜ਼ਾਰ ਕਰੋੜ ਰੁਪਈਆ, ਮੈਂ ਪਹਿਲਾਂ ਹੀ ਕਹਿ ਰਿਹਾ, ਗਿਆਰਾਂ ਹਜ਼ਾਰ ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ। ਗਿਆਰਾਂ ਹਜ਼ਾਰ ਕਰੋੜ ਰੁਪਈਆ, ਉਹਨੂੰ ਵੰਡੋ ਤਾਂ ਸਹੀ, ਸ਼ੁਰੂ ਤਾਂ ਕਰੋ। ਪਰ ਫਿਰ ਮੈਂ ਕਹਿਣਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊ। ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਇਕੱਲੇ ਇਕੱਲੇ ਖੇਤ ਚ ਉਤਰ ਕੇ ਅੱਗੇ ਹੋਣਾ ਤੁਸੀਂ ਅਸੀਂ ਕਿਹਾ ਵੀ ਟਰੈਕਟਰਾਂ ਤੇ ਲੈ ਕੇ ਚੱਲੋ, ਪਿੰਡਾਂ 'ਚ ਜਾ ਕੇ ਪਤਾ ਲੱਗੇ, ਕਿਸ਼ਤੀਆਂ 'ਚ ਜਾ ਕੇ, ਕਿਉਂਕਿ ਉਹ ਸ਼ਿਵ ਚੌਹਾਨ ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ, ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ। ਸਭ ਨੇ ਇਕੱਲੇ ਇਕੱਲੇ ਨੇੜੇ ਹੋ ਕੇ ਉਹਨਾਂ 'ਚ ਕਿਸੇ ਨੇ ਕੰਨ 'ਚ ਗੱਲ ਕੀਤੀ, ਕਿਸੇ ਨੇ ਓਪਨਲੀ ਕੀਤੀ, ਕਿਸੇ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ 'ਚ ਵਿੰਨੇ ਪਏ ਆ ਜੀ, ਕਿਵੇਂ ਚੱਲੂ ਕੰਮ, ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋਲੀ 'ਚ ਪਾਇਆ।
ਸਰ, ਕੱਲ੍ਹ ਗਵਰਨਰ ਸਾਹਿਬ ਕਹਿ ਗਏ ਕਿ ਹਰ ਸਾਲ ਅਸੀਂ ਰਾਹਤ ਫੰਡ ਦਿੰਦੇ ਆ, ਪੰਜਾਬ ਸਰਕਾਰ ਕੋਲ ਪਿਆ।
ਦੇਖੋ, ਉਹ ਗੱਲ ਮੈਂ ਹਜੇ
ਗੱਲਬਾਤ ਇਹ ਹੋਈ ਹੈ ਸਰ ਭਈ ਅਸੀਂ ਉਹਨਾਂ ਅੱਗੇ ਆਪਣੀ ਜਿਹੜੀ ਮੰਗ ਹੈ ਰੱਖੀ ਆ, ਕ੍ਰਿਸਚੀਅਨ ਬਰਾਦਰੀ ਨੇ ਤੇ ਹਰੀਜਨ ਬਰਾਦਰੀ ਨੇ।
ਕੀ ਮੰਗ?
ਹਾਂਜੀ, ਕਿਉਂਕਿ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੈਰੋਂ ਪੈਰ ਵੱਧਦੀਆਂ ਜਾ ਰਹੀਆਂ ਤੇ ਇਹਨਾਂ ਨੂੰ ਸਹੂਲਤ ਕਿਸੇ ਵੱਲੋਂ ਮਿਲ ਨਹੀਂ ਰਹੀ। ਹੁਣ ਵੇਖੋ ਇਹਦੇ ਵਿੱਚ ਇਹਦੇ ਵਿੱਚ ਆ ਹੁਣ ਵੀ ਜਾ ਕੇ ਵੇਖੋ ਤੁਸੀਂ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ, ਲੀੜੇ ਭਿੱਜੇ, ਕਣਕ ਆ ਜਿਹੜੀ ਉਹ ਖਤਮ ਹੋ ਗਈ ਆ। ਤੇ ਠੀਕ ਆ, ਜਿਹੜੀ ਲਾਂਭੋ ਚਾਂਭੋ ਹੁੰਦਾ ਥੋੜਾ ਬਹੁਤਾ ਉਹ ਇਹਨਾਂ ਨੂੰ ਮਿਲਦਾ।
ਤੇ ਮ- ਕੇਂਦਰੀ ਮੰਤਰੀ ਨੇ ਕਿਹਾ ਤੁਹਾਨੂੰ?
ਕੇਂਦਰੀ ਮੰਤਰੀ ਨੇ ਇਹੋ ਕਿਹਾ ਕਿ ਜੋ ਵੀ ਤੁਹਾਨੂੰ ਸਹੂਲਤ ਤੁਹਾਂ ਮੰਗੀ ਹੈ ਨਾ, ਇਹੋ ਮੈਂ ਮੰਗ ਉਹਨਾਂ ਅੱਗੇ ਕੀਤੀ ਆ। ਉਹਨਾਂ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ।
ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ?
ਉਮੀਦ ਤੇ ਇਹੋ ਹੀ ਹੈ ਜੀ, ਸਾਡਾ ਕਹਿਣ ਦਾ ਵਾਸਤਾ ਅੱਗੋਂ ਉਹਨਾਂ ਦੀ ਮੈਨੂੰ ਤਾਂ ਜਾਪਦਾ ਤਾਂ ਉਮੀਦ ਪੂਰੀ ਹੋ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਬਾਈਲ ਥੋੜਾ ਥੱਲੇ ਰੱਖੋ ਭਾਜੀ।
जिन किसान भाइयों को कुछ कहना उनको भी सुन के जाऊंगा।
ਭਾਜੀ ਮੋਟਰ।
मैं आज यहाँ कोई मंत्री के अहंकार से नहीं आया, मैं तो गुरु के सिख और जनता के सेवक के नाते आया हूं। आप सबको प्रणाम करता हूं। एक तो मेरा सौभाग्य है कि डेरा बाबा नानक साहब इस पवित्र धरती पर आने का मुझे मौका मिला है। गुरु की कृपा आप सब पर बनी रहे। लेकिन ऐसे दौरा करने नहीं आया।
अभी जाखड़ साहब बता रहे थे, बिट्टू भाई मेरे साथ हैं, तरुण जी हैं, मुखिया साहब हैं, केवल इसी भाव से कि वो पंजाब जिसने देश पर आए हर संकट को अपने सीने पर झेला है, पहले लड़ने का काम अगर किया तो पंजाब ने किया। देश में कोई संकट आया तो सबसे पहले पंजाब खड़ा हुआ। पंजाब का आभारी है देश और मैं भी पंजाब को, पंजाब की जनता को प्रणाम करता हूं, नमस्कार करता हूं। लेकिन आज पंजाब संकट में, मैं देखता चला आ रहा हूं, फसलें छब्बीस तारीख से डूबी हुई। जोना के खेत में गया था, मैंने उखाड़ के देखा, जड़ें ही गल गई, खत्म हो गई, केवल जोना का नुकसान है, बाकी फसलें भी पूरी तरह से।